ਮਲੋਟ ਤੋਂ ਡੱਬਵਾਲੀ ਰੋਡ ਤੇ ਪਿੰਡ ਅਬੁਲ ਖੁਰਾਣਾ 'ਚ ਇੱਕ ਚਾਹ ਤੇ ਦੁੱਧ ਦਾ ਕੰਮ ਕਰਨ ਵਾਲੇ ਪੰਜਾਹ ਸਾਲਾਂ ਦੇ ਵਿਅਕਤੀ ਦੀ ਕਰੰਟ ਲੱਗਣ ਕਰਕੇ ਮੌਤ ਹੋ ਗਈ ਹੈ। ਪਰਿਵਾਰ 'ਚ ਮੰਦਭਾਗੀ ਘਟਨਾ ਵਾਪਰੀ ਹੈ। ਪਰਿਵਾਰ ਦਾ ਮੁਖੀ ਰੋਜ਼ਾਨਾ ਵਾਂਗ ਦੁਕਾਨ ਤੇ ਆਇਆ ਤੇ ਕਰੰਟ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਹੈ। ਪਿੰਡ ਅਬੁਲ ਖੁਰਾਣਾ ਵਿੱਚ ਪੰਜਾਹ ਸਾਲਾਂ ਦੇ ਦੁਕਾਨਦਾਰ ਦੀ ਦੁਕਾਨ ਅੰਦਰ ਕੋਲਡ ਡਰਿੰਕਸ ਵਾਲੇ ਫਰਿੱਜ 'ਚ ਕਰੰਟ ਆਉਣ ਕਰਕੇ ਮੌਤ ਹੋ ਗਈ ਹੈ। ਹਾਦਸੇ ਵਕਤ ਵਿਅਕਤੀ ਦੁਕਾਨ ਤੇ ਇਕੱਲਾ ਸੀ। ਮ੍ਰਿਤਕ ਦੇ ਬੇਟੇ ਨੇ ਦੱਸਿਆ, ਉਹਨਾਂ ਦੀ ਅਬੁਲ ਖੁਰਾਣਾ ਵਿਖੇ ਕੋਲਡ ਡਰਿੰਕ ਤੇ ਚਾਹ ਦੁੱਧ ਦੀ ਦੁਕਾਨ ਹੈ ਤੇ ਅਤੇ ਦੁਕਾਨ ਤੇ ਉਸ ਦਾ ਪਿਤਾ ਪਵਨ ਕੁਮਾਰ ਪੁੱਤਰ ਦਰਸ਼ਨ ਲਾਲ ਰੋਜ਼ਾਨਾ ਵਾਂਗ ਦੁਕਾਨ ਖੋਲ੍ਹ ਕੇ ਅੱਡਾ ਚਲਾਉਂਦਾ ਹੈ, ਪਰ ਅੱਜ ਤੜਕੇ ਸਾਢੇ ਛੇ ਵਜੇ ਜਦੋਂ ਉਸਨੇ ਦੁਕਾਨ ਖੋਲ੍ਹੀ ਤਾਂ ਫਰਿੱਜ ਨਾਲ ਕਰੰਟ ਲੱਗਣ ਕਰਕੇ ਉਸਦੀ ਮੌਤ। ਮਲੋਟ ਸਿਵਲ ਹਸਪਤਾਲ ਵਿੱਚ ਮ੍ਰਿਤਕ ਦੀ ਪਤਨੀ ਅਤੇ ਬੇਟੇ ਨੇ ਦੱਸਿਆ ਕਿ ਅੱਜ ਤੜਕੇ ਉਹਨਾਂ ਨੂੰ ਜਦੋਂ ਸੂਚਨਾ ਮਿਲੀ ਕਿ ਉਹਨਾਂ ਦੇ ਪਿਤਾ ਪਵਨ ਕੁਮਾਰ ਨੂੰ ਕਰੰਟ ਲੱਗ ਗਿਆ ਤਾਂ ਉਹ ਤੁਰੰਤ ਉਹਨਾਂ ਨੂੰ ਮਲੋਟ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ।
ਹਾਂਜੀ, ਕੀ ਤੁਹਾਡਾ ਨਾਂ ਤੇ ਅੱਜ ਜਿਹੜੀ ਕੀ ਘਟਨਾ ਵਾਪਰ ਗਈ?
ਮੇਰਾ ਨਾਮ ਅਰਜੀਤ ਹੈ। ਮੇਰੇ ਪਾਪਾ ਅੱਜ ਸੁਬਾਹ ਦੁਕਾਨ ਜਦੋਂ ਖੋਲ੍ਹੀ, ਸਾਢੇ ਛੇ ਵਜੇ ਦਾ ਟਾਈਮ ਸੀਗਾ ਅਤੇ ਉਹਨਾਂ ਨੂੰ ਫਰਿੱਜ ਤੋਂ ਕਰੰਟ ਲੱਗ ਗਿਆ ਅਤੇ ਜਿਵੇਂ ਹੀ ਕਰੰਟ ਲੱਗਿਆ, ਮੌਕੇ 'ਤੇ ਸਾਨੂੰ ਘਰ ਇਹ ਦੱਸਣ ਆਏ, ਇੱਕ ਮੁੰਡਾ ਦੱਸਣ ਆਇਆ, ਅਸੀਂ ਨਾਲ ਦੀ ਨਾਲ ਇੱਥੇ ਸਿਵਲ ਹੋਸਪਿਟਲ ਮਲੋਟ ਲੈ ਕੇ ਆ ਗਏ ਆ, ਪਰ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਹੈ।
ਇਹ ਕਿਸ ਚੀਜ਼ ਦੀ ਦੁਕਾਨ ਸੀਗੀ ਤੁਹਾਡੀ?
ਦੁਕਾਨ ਆਹੀ ਠੰਡਾ ਵਗੈਰਾ, ਕੋਲਡ ਡਰਿੰਕ ਵਗੈਰਾ, ਚਾਹ ਚੂਹ ਦਾ ਕੰਮ ਸੀਗਾ ਸਾਡਾ ਜੀ।
ਆਂਟੀ ਜੀ, ਅੱਜ ਜੋ ਘਟਨਾ ਵਾਪਰੀ, ਕੀ ਕਾਰਨ ਹੋ ਗਿਆ ਜੀ?
ਮੇਰੇ ਹਸਬੈਂਡ ਸੀ, ਸੁਬਾਹ ਦੁਕਾਨ ਤੇ ਗਏ ਸੀ, ਰੋਜ਼ ਹੀ ਜਾਂਦੇ ਨੇ, ਤੇ ਉਹ ਤੇ ਫਰਿੱਜ ਦੇ ਨਾਲ ਪਤਾ ਨਹੀਂ ਕਰੰਟ ਲੱਗ ਗਿਆ ਤੇ ਨਾਲ ਚਿੰਬੜੇ ਪਏ ਸੀ। ਤੇ ਘਰੇ ਉਹ ਘਰੇ ਕੋਈ ਆਇਆ ਬੁਲਾਉਣ ਵਾਸਤੇ, ਉਹ ਕਹਿੰਦੇ ਵੀ ਉੱਥੇ ਚਿੰਬੜੇ ਪਏ, ਨਾਲ ਸੋਟੀ ਨਾਲ ਕਿਸੇ ਨੇ ਪਿੱਛੇ ਕੀਤਾ ਤੇ ਮੇਰਾ ਬੇਟਾ ਗਿਆ ਫਿਰ ਦੁਕਾਨ ਤੇ, ਤੇ ਉਹ ਉੱਥੇ ਲੈ ਕੇ ਆਏ, ਉਹ ਕਹਿੰਦੇ ਕੁਛ ਨਹੀਂ ਹੋਇਆ।
ਕਾਹਦੀ ਦੁਕਾਨ ਸੀਗੀ ਜੀ?
ਆਹ ਕੋਲਡ ਡਰਿੰਕ ਵਗੈਰਾ ਠੰਡੇ।